ਹਾਂਜੀ, ਆਪਾਂ ਪਹੁੰਚ ਗਏ ਸੀ ਤਲਵੰਡੀ ਸਾਬੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ, ਕਿਉਂਕਿ ਆਪਾਂ ਨੂੰ ਅੱਜ ਮਾਲਵਾ ਫੈਸ਼ਨ ਬੁਟੀਕ ਵਾਲਿਆਂ ਨੇ ਬੁਲਾਇਆ ਸੀ, ਇਸ ਕਰਕੇ ਉੱਥੇ ਜਾਣਾ ਸੀ।
ਹਾਂਜੀ, ਆਪਾਂ ਮਾਲਵਾ ਫੈਸ਼ਨ ਬੁਟੀਕ ਤਲਵੰਡੀ ਸਾਬੋ ਪਹੁੰਚ ਚੁੱਕੇ ਹਾਂ। ਇੱਥੇ ਆਉਣਾ ਸੀ ਮੈਂ ਦੀਦੀ ਕੋਲ, ਤੇ ਚਲੋ ਫਿਰ ਬੁਟੀਕ 'ਚ ਜਾ ਕੇ ਮਿਲਦੇ ਹਾਂ। ਬਾਏ।
ਹਾਂਜੀ, ਇਹ ਰਿਹਾ ਮਾਲਵਾ ਫੈਸ਼ਨ ਬੁਟੀਕ, ਜੋ ਕਿ ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਦੇ ਬਿਲਕੁਲ ਕੋਲ ਹੈ, ਗੋਪਾਲ ਕਢਾਈ ਵਾਲੇ ਦੇ ਨਾਲ ਹੈ, ਤੇ ਉਹ ਦੀਦੀ ਕੋਲ ਆਏ ਸੀ ਆਪਾਂ। ਲਓ ਜੀ, ਦੀਦੀ ਖੁਸ਼ ਹੋ ਚੁੱਕੇ ਨੇ ਮੈਨੂੰ ਵੇਖ ਕੇ, ਤੇ ਦੀਦੀ ਨੂੰ ਮਿਲ ਕੇ ਫਿਰ ਆਪਾਂ ਦੇਖੇ ਦੀਦੀ ਦੇ ਜਿਹੜੇ ਬੁਟੀਕ ਦੇ ਉੱਪਰ ਤਿਆਰ ਕੀਤੇ ਹੋਏ ਸੀ ਸੂਟ, ਜੋ ਕਿ ਬਹੁਤ ਜ਼ਿਆਦਾ ਸੋਹਣੇ ਸੀ। ਇਹਦੇ ਵਿੱਚ ਕੁਛ ਕੁ ਤਾਂ ਹੈਗੇ ਸੀ ਪੇਂਟ ਕੀਤੇ, ਕੁਛ ਕੁ ਹੈਗੇ ਸੀ ਪ੍ਰਿੰਟਡ ਅਤੇ ਕੁਛ ਕੁ ਮਤਲਬ ਕਢਾਈ ਕੀਤੀ ਵਾਲੇ ਸੀ। ਹਰ ਤਰ੍ਹਾਂ ਦਾ ਫੈਬਰਿਕ ਅਤੇ ਹਰ ਤਰ੍ਹਾਂ ਦੀ ਕਢਾਈ ਤੁਹਾਨੂੰ ਇੱਥੇ ਮਿਲ ਜੂਗੀ। ਬਹੁਤ ਸੋਹਣਾ ਸਟੱਫ ਹੁੰਦਾ ਦੀਦੀ ਦੇ ਬੁਟੀਕ 'ਤੇ, ਮਤਲਬ ਜਿੱਦਾਂ ਦਾ ਸਟੱਫ ਤੁਸੀਂ ਕਹੋਗੇ ਤੁਹਾਨੂੰ ਉੱਦਾਂ ਦੇ ਸਟੱਫ ਦੇ ਉੱਪਰ ਇਹ ਕੱਪੜੇ ਤਿਆਰ ਕਰਕੇ ਦੇ ਦੇਣਗੇ। ਬਹੁਤ ਰੀਜ਼ਨੇਬਲ ਇਹਨਾਂ ਦੇ ਪ੍ਰਾਈਸ ਹੁੰਦੇ ਨੇ, ਮਤਲਬ ਜ਼ਿਆਦਾ ਰੇਟਸ ਨਹੀਂ ਹੁੰਦੇ। ਬਹੁਤ ਜ਼ਿਆਦਾ ਇਹਨਾਂ ਕੋਲ ਜਿਹੜਾ ਮਤਲਬ ਹੁੰਦਾ ਸਟੋਕ ਰੈਡੀ ਵੀ ਹੁੰਦਾ। ਤੁਸੀਂ ਇਹਨਾਂ ਦੇ ਵਿਜ਼ਿਟ ਕਰਕੇ ਨਾ, ਬੁਟੀਕ ਦੇ ਉੱਪਰ ਵਿਜ਼ਿਟ ਕਰਕੇ ਤੁਸੀਂ ਆਪਣੀ ਪਸੰਦ ਦਾ ਸੂਟ ਇੱਥੇ ਚੂਜ਼ ਕਰ ਸਕਦੇ ਹੋ, ਕਿਉਂਕਿ ਇਹਨਾਂ ਕੋਲ ਹਰ ਤਰ੍ਹਾਂ ਦੇ ਸੂਟ ਹੀ ਅਵੇਲੇਬਲ ਹੁੰਦੇ ਨੇ, ਪ੍ਰਿੰਟਡ ਵੀ ਹੁੰਦੇ ਨੇ, ਕਢਾਈ ਵਾਲੇ ਵੀ ਹੁੰਦੇ ਨੇ। ਅਤੇ ਅੱਜ ਕੱਲ੍ਹ ਜਿਹੜੇ ਸੂਟਾਂ ਦਾ ਜ਼ਿਆਦਾ ਟਰੈਂਡ ਚੱਲ ਰਿਹਾ ਉਹ ਹੈਗਾ ਜੀ ਪੇਂਟ ਕੀਤਿਆਂ ਦਾ। ਅਤੇ ਮੈਂ ਵੀ ਇੱਕ ਪੇਂਟ ਕੀਤਾ ਸੂਟ ਇਹਨਾਂ ਤੋਂ ਰੈਡੀ ਕਰਵਾਇਆ ਭੈਣ ਤੋਂ, ਅਤੇ ਇੱਕ ਮੈਂ ਪ੍ਰਿੰਟਡ ਸੂਟ ਗਰਮੀਆਂ ਲਈ ਆਪਣੀ ਬੇਟੀ ਵਾਸਤੇ ਇੱਥੋਂ ਬਾਏ ਕੀਤਾ ਸੀ, ਅਤੇ ਉਹ ਬਹੁਤ ਸੋਹਣਾ, ਜੋ ਕਿ ਬਹੁਤ ਜਲਦੀ ਬਣ ਕੇ ਆ ਜਾਣਗੇ, ਕਿਉਂਕਿ ਆਪਾਂ ਸਟਿਚ ਵੀ ਇੱਥੋਂ ਹੀ ਕਰਾਉਂਦੇ ਹਾਂ। ਇਹਨਾਂ ਦੇ ਆਪ ਦਾ ਟੇਲਰ ਆ ਜੋ ਬਿਠਾਇਆ ਹੋਇਆ ਇੱਥੇ, ਅਤੇ ਸਟਿਚ ਬਹੁਤ ਸੋਹਣਾ ਕਰਦੇ ਆ ਸੂਟ, ਸਟਿਚ ਵੀ ਆਪਾਂ ਇੱਥੋਂ ਹੀ ਕਰਵਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪਹੁੰਚੇ ਸੀ ਮਾਲਵਾ ਫੈਸ਼ਨ ਬੁਟੀਕ ਤਲਵੰਡੀ ਸਾਬੋ, ਜੋ ਗਿੱਲਾਂ ਵਾਲੇ ਖੂਹ ਦੇ ਬਿਲਕੁਲ ਕੋਲ ਆ। ਮੈਂ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ, ਤੇ ਆਪਾਂ ਬਹੁਤ ਜਲਦੀ ਮਿਲ ਰਹੇ ਹਾਂ ਤੁਹਾਨੂੰ ਬਾਰਾਂ ਮਈ ਨੂੰ ਬਠਿੰਡੇ ਮਿੱਤਲ ਮਾਲ ਦੇ ਕੋਲ ਮੈਲੋਡੀ ਹੋਟਲ ਆ, ਤੇ ਇਹ ਵਾਲਾ ਜਿਹੜਾ ਇਵੈਂਟ ਹੈ ਇਹ ਕਰਵਾ ਰਹੇ ਨੇ ਬਟਰ ਕੱਪ ਵਾਲੇ, ਤਾਂ ਸਾਰੇ ਜਣੇ ਉੱਥੇ ਜ਼ਰੂਰ ਪਹੁੰਚਿਓ। ਮੈਂ ਵੀ ਆ ਰਹੀ ਹਾਂ, ਆਪਾਂ ਮਿਲਾਂਗੇ। ਬਾਕੀ ਤੁਹਾਡੇ ਰੂਬਰੂ ਬਹੁਤ ਜ਼ਿਆਦਾ ਸੋਹਣੇ ਸੂਟ ਕਰਵਾਵਾਂਗੇ, ਤੇ ਉਹਨਾਂ ਚੋਂ ਕੁਝ ਕੁ ਸੂਟਾਂ ਦੀ ਝਲਕ ਮੈਂ ਤੁਹਾਨੂੰ ਇੱਥੇ ਵੀ ਵਿਖਾਉਂਗੀ। ਬਾਕੀ ਆਪਣੇ ਸੂਟ ਰੈਡੀ ਹੋਣਗੇ ਤਾਂ ਤੁਹਾਨੂੰ ਬਹੁਤ ਸੋਹਣਾ ਸਟੱਫ ਤੇ ਬਹੁਤ ਸੋਹਣਾ ਵਰਕ ਆਪਾਂ ਤੁਹਾਡੇ ਰੂਬਰੂ ਕਰਾਂਗੇ, ਤਾਂ ਸਾਰੇ ਜਣੇ ਜ਼ਰੂਰ ਪਹੁੰਚਿਓ। ਤੇ ਆਜੋ ਆਪਾਂ ਤੁਹਾਡੇ ਨਾਲ ਕੁਝ ਕੁ ਡਿਜ਼ਾਈਨ ਸ਼ੇਅਰ ਕਰਦੇ ਹਾਂ। ਨੇੜੇ ਆਓ, ਦੇਖੋ ਜੀ, ਇਹ ਵਾਲਾ ਡਿਜ਼ਾਈਨ ਬਹੁਤ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਬੈਕ ਟੂ ਬੈਕ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਜੇ ਆਪਾਂ ਇੱਕ ਇੱਕ ਸੂਟ ਦੀ ਡਿਟੇਲ ਦੇਵਾਂਗੇ ਤਾਂ ਆਬਵੀਅਸਲੀ ਇੰਨੇ ਸੂਟਾਂ ਦੀ ਪੂਰੀ ਨਹੀਂ ਆਉਣੀ, ਤਾਂ ਤੁਸੀਂ ਇੱਕ ਸਾਰੇ ਸੂਟਾਂ ਤੇ ਇੱਕ ਝਾਤ ਜ਼ਰੂਰ ਮਰਵਾ ਦਿਓ। ਜਿੱਦਾਂ ਇਹ ਵਾਲਾ ਨਵਾਂ ਆਇਆ ਏ, ਦੇਖੋ, ਇਹਨੂੰ ਆਪਾਂ ਪਾਕਿਸਤਾਨੀ ਸੂਟ ਰੈਡੀ ਕਰਵਾ ਸਕਦੇ ਹਾਂ, ਖਾਦੀ ਦੇ ਉੱਪਰ ਬਣਿਆ ਹੋਇਆ, ਬਹੁਤ ਡਿਫਰੈਂਟ ਜਿਹੀ ਆਈਟਮ ਹੈ। ਇਹ ਦੇਖੋ, ਬਹੁਤ ਸੋਹਣਾ ਸਟੱਫ ਹੈ ਇਹਦਾ ਖਾਦੀ ਦਾ, ਤੇ ਬਹੁਤ ਸੋਹਣੀ ਇਹ ਆਈਟਮ ਹੈ। ਇਹ ਵਾਲੀ ਇਹਦੀ ਬਾਟਮ ਤੇ ਇਹ ਇਹਦਾ ਕਮੀਜ਼ ਰਹੇਗਾ ਤੇ ਇਹ ਇਹਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਦੇਖੋ, ਬਾਕੀ ਆਪਾਂ ਬੈਕ ਟੂ ਬੈਕ ਇੱਥੇ ਵੀਡੀਓ ਲਗਾ ਦਿੰਦੇ ਆ, ਤੁਸੀਂ ਇੱਕ ਵਾਰ ਸਾਰੇ ਸੂਟਾਂ ਤੇ ਨਿਗਾਹ ਜ਼ਰੂਰ ਮਾਰ ਲਿਓ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਤੁਹਾਨੂੰ ਇੱਥੇ ਮਿਲਣਗੇ। ਤੁਹਾਡੀ ਚੋਇਸ ਦਾ ਕਲਰ ਹੋਊਗਾ, ਤੁਹਾਡੀ ਚੋਇਸ ਦਾ ਫੈਬਰਿਕ ਮਿਲ ਜੂਗਾ, ਜਿੱਦਾਂ ਦੀ ਮਰਜ਼ੀ ਰੈਡੀ ਕਰਵਾ ਸਕਦੇ ਹੋ। ਤਾਂ ਜਲਦੀ ਜਲਦੀ ਵਿਜ਼ਿਟ ਕਰੋ ਮਾਲਵਾ ਫੈਸ਼ਨ ਬੁਟੀਕ, ਤਲਵੰਡੀ ਸਾਬੋ, ਗਿੱਲਾਂ ਵਾਲੇ ਖੂਹ ਦੇ ਕੋਲ, ਤੇ ਮਿਲਣਾ ਜ਼ਰੂਰ ਆਪਾਂ ਸਾਰਿਆਂ ਨੇ ਬਠਿੰਡੇ। ਤੁਹਾਨੂੰ ਬਹੁਤ ਸੋਹਣੇ ਸੂਟ ਉੱਥੇ ਆਪਾਂ ਰੂਬਰੂ ਕਰਵਾਵਾਂਗੇ। ਤਾਂ ਬਠਿੰਡੇ ਮੈਲੋਡੀ ਹੋਟਲ, ਮਿੱਤਲ ਮਾਲ ਦੇ ਕੋਲ, ਬਾਰਾਂ ਮਈ, ਸਾਰੇ ਜਣੇ ਯਾਦ ਰੱਖਿਓ। Thank you.
ਹਾਂਜੀ, ਇੱਕ ਨਾ ਬੇਟੀ ਵਾਸਤੇ ਵਾਟਰ ਬੋਟਲ ਲੈਣੀ ਸੀ ਅਤੇ ਫਿਰ ਆਪਾਂ ਭਾਂਡਿਆਂ ਵਾਲੀ ਦੁਕਾਨ ਦੇ ਵਿੱਚ ਉਹ ਵੇਖ ਕੇ ਚੈੱਕ ਚੁੱਕ ਕੀਤੀ, ਸਟੀਲ ਦੀ ਲੈਣੀ ਸੀ, ਫਿਰ ਆਪਾਂ ਉਹ ਲੈਤੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਛੋਟੇ ਜਿਹੇ ਵਲੌਗ 'ਚ। ਤੇ ਚਾਰ ਕੁ ਦਾ ਟਾਈਮ ਹੋ ਰਿਹਾ, ਬਹੁਤ ਜ਼ਿਆਦਾ ਹਵਾ ਚੱਲ ਰਹੀ ਆ, ਆਸੇ-ਪਾਸੇ ਮਸ਼ੀਨਾਂ ਚੱਲੀ ਜਾਂਦੀਆਂ ਨੇ, ਰੌਣਕ ਲੱਗੀ ਪਈ ਆ ਕੁੱਲ ਮਿਲਾ ਕੇ। ਤੇ ਮੇਰਾ ਸੀਗਾ ਪਾਣੀ ਪਿਆਉਣ ਦਾ ਟਾਈਮ ਤੇ ਆਪਾਂ ਪਾਣੀ ਪਿਆ ਰਹੇ ਹਾਂ। ਤੇ ਇੱਕ ਥੋੜੀ ਜਿਹੀ ਪ੍ਰੋਬਲਮ ਹੈ, ਆਪਣਾ ਗਾਂ ਲੈਤੀ ਸੀ, ਉਹਦੇ ਬਾਰੇ ਗੱਲ ਕਰਾਂਗੇ ਅੱਜ ਥੋੜੀ ਜਿਹੀ ਤੁਹਾਡੇ ਨਾਲ, ਮਤਲਬ ਸਲਾਹ ਲਵਾਂਗੇ ਤੁਹਾਡੀ। ਆਪਾਂ ਗਾਂ ਲੈਤੀ ਸੀ ਸੱਜਰ ਸੂਈ, ਤੇ ਆਪਾਂ ਨੂੰ ਇਹ ਕਿਹਾ ਗਿਆ ਸੀ ਕਿ ਗਾਂ ਦੇ ਨਾ ਭਲਾਂ ਪਈਆਂ ਹੋਈਆਂ, ਜਿੱਦਾਂ ਲੇਵੇ ਤੇ ਭਲਾਂ ਨਹੀਂ ਪੈ ਜਾਂਦੀਆਂ ਪਸ਼ੂ ਦੇ ਸੂਣ ਤੋਂ ਪਹਿਲਾਂ। ਤੇ ਸਾਨੂੰ ਵੀ ਲੱਗਿਆ ਕਿ ਚਲੋ ਭਲਾਂ ਹੀ ਪਈਆਂ ਹੋਣਗੀਆਂ, ਵੀ ਨਾਰਮਲ ਜੀ ਚੀਜ਼ ਆ। ਤੇ ਆਪਾਂ ਉਹ ਗਾਂ ਲੈ ਆਂਦੀ, ਤੇ ਜਦੋਂ ਲੈ ਆਏ ਤੇ ਜਦੋਂ ਆਏ ਆਪਾਂ ਆਪਣੇ ਕੋਲ ਇੱਕ ਦਿਨ ਉਹ ਸਹੀ ਰਹੀ ਆ, ਵਧੀਆ ਨੀਰਾ ਚਾਰਾ ਖਾਧਾ ਉਹਨੇ। ਤੇ ਉਸ ਤੋਂ ਬਾਅਦ ਦੇ ਹਾਲਾਤ ਮੈਂ ਤੁਹਾਨੂੰ ਦਿਖਾਉਣੀ ਆ, ਆਜੋ। ਹੁਣ ਗਾਂ ਮਗਰ ਵਿੱਚ ਲੈ ਇੱਥੇ ਨਹੀਂ, ਇੱਧਰਲੇ ਪਾਸੇ ਗਾਂ ਆਵੇ, ਗਾਂ ਦਾ ਲੇਵਾ ਆਵੇ ਵਿੱਚ। ਇਹ ਗਾਂ ਏ ਉਹ ਜਿਹੜੀ ਆਪਾਂ ਲੈ ਕੇ ਆਏ ਆ, ਇਹ ਵਾਲੀ। ਤੇ ਮੈਂ ਇਹ ਨਹੀਂ ਕਹਿੰਦੀ ਕਿ ਆਪਣੇ ਨਾਲ ਧੋਖਾ ਹੋਇਆ ਹਨਾ, ਜਦੋਂ ਆਪਾਂ ਚੋ ਕੇ ਅਗਲੇ ਦੇ ਘਰੇ ਗਾਂ ਵੇਖੀ ਆ ਤਾਂ ਆਪਾਂ ਧੋਖਾ ਨਹੀਂ ਮੰਨ ਸਕਦੇ ਇਸ ਚੀਜ਼ ਨੂੰ। ਆਪਾਂ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਲਾਗੀਆਂ ਨੇ ਲਾਗ ਲੈਣਾ ਹਨਾ, ਭਾਵੇਂ ਜਾਂਦੀ ਰੰਡੀ ਹੋ ਜੇ, ਆਪਾਂ ਵਪਾਰੀ ਦੇ ਕਿੱਲੇ ਤੇ ਖੋਲ ਲਿਆਂਦੀ, ਇਹ ਗਾਂ ਆਪਣੀ ਹੋ ਗਈ ਹਨਾ। ਅੱਗੇ ਆਪਣੀ ਕਿਸਮਤ ਕੀ ਆ ਉਹ ਆਪਣੇ ਤੇ ਡਿਪੈਂਡ ਕਰਦਾ ਵੀ ਕਿਵੇਂ ਦੀ ਆ ਹਨਾ। ਤਾਂ ਇਹ ਗਾਂ ਏ ਤੇ ਘਰੇ ਆ ਕੇ ਇਹਨੇ ਨੀਰਾ ਚਾਰਾ ਵੀ ਛੱਡਤਾ ਸੀਗਾ। ਤੇ ਬਾਕੀ ਤੁਸੀਂ ਅੱਗੇ ਹੋ ਕੇ ਵੇਖੋ, ਇਹਦਾ ਜਿਹੜਾ ਇਹ ਲੇਵਾ ਏ ਇਹਦੇ ਉੱਤੇ ਕੋਈ ਭਲਾ ਨਹੀਂ ਹੈਗੀਆਂ। ਮਤਲਬ ਇਹ ਜਦੋਂ ਆਪਣੇ ਕੋਲੇ ਆਈ ਨੂੰ ਦੋ ਦਿਨ ਹੋ ਗਏ ਸੀ ਨਾ, ਉਸ ਤੋਂ ਬਾਅਦ ਇਹਦੇ ਇੱਥੇ ਮੋਹਰੀ ਹੋ ਗਈ ਪਿਛਲੀ ਸਾਈਡ ਲੇਵੇ ਦੇ ਵਿੱਚ। ਇਹ ਅੱਗੇ ਕਰਕੇ ਵਿਖਾਓ। ਤੇ ਇਹਦੇ ਨਾ ਮਤਲਬ ਮੋਹਰੀ ਹੋ ਗਈ। ਇਸ ਚੀਜ਼ ਦਾ ਟਰੀਟਮੈਂਟ ਜਿਹੜਾ ਡਾਕਟਰੀ ਟਰੀਟਮੈਂਟ ਆ ਉਹ ਤਾਂ ਚੱਲ ਹੀ ਰਿਹਾ ਏ, ਪਰ ਫਿਰ ਵੀ ਆਪਾਂ ਇੱਕ ਸਲਾਹ ਲੈਣਾ ਚਾਹਾਂਗੇ ਕਿ ਇਹਦਾ ਕੋਈ ਘਰੇਲੂ ਨੁਸਖਾ ਹੋਵੇ, ਕਿਉਂਕਿ ਦੇਖੋ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਡੈਰੀਆਂ ਵਾਲੇ ਵਪਾਰੀ ਹੁੰਦੇ ਨੇ ਹਨਾ, ਉਹ ਹਰੇਕ ਚੀਜ਼ ਦਾ ਇਲਾਜ ਖੁਦ ਹੀ ਕਰ ਲੈਂਦੇ ਨੇ, ਕਿਉਂਕਿ ਨਹੀਂ ਤਾਂ ਫਿਰ ਉਹ ਡਾਕਟਰ ਬੁਲਾਉਂਦੇ ਵਿਚਾਰੇ ਥੱਕ ਜਾਣ। ਤੇ ਮੈਂ ਪੁੱਛਣਾ ਚਾਹੂੰਗੀ ਵੀ ਜੇ ਕਿਸੇ ਨੂੰ ਘਰੇਲੂ ਚੀਜ਼ ਪਤਾ ਹੋਵੇ, ਇਸ ਚੀਜ਼ ਦਾ ਇਲਾਜ ਹੋਵੇ, ਕਿਉਂਕਿ ਲੇਵੇ 'ਚ ਇਨਫੈਕਸ਼ਨ ਹੋਈ ਵੀ ਸੀ ਤੇ ਉਹਨਾਂ ਨੇ ਸਾਨੂੰ ਭਲਾ ਕਹਿ ਕੇ ਦੇਤਾ। ਚਲੋ ਉਹ ਅਗਲੇ ਦੀ ਮਰਜ਼ੀ ਹਨਾ, ਚਲੋ ਜਿਉਂਦੇ ਰਹਿਣ ਅਗਲੇ, ਚਲੋ ਪਰ ਸਾਨੂੰ ਦੱਸ ਦਿੰਦੇ ਤਾਂ ਸ਼ਾਇਦ ਅਸੀਂ ਵਧੀਆ ਟਰੀਟਮੈਂਟ ਕਰਾ ਲੈਂਦੇ। ਤਾਂ ਹੁਣ ਇਹਨੂੰ ਟਾਈਮ ਟੱਪ ਗਿਆ ਤਾਂ ਉਹ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ। ਹੁਣ ਇਹਦਾ ਇੱਕ ਥਣ ਜਮਾਂ ਪਾਟਣ ਤੇ ਹੋਇਆ ਪਿਆ, ਲਾਲ ਲਾਲ ਹੋਇਆ ਪਿਆ।
ਤੇ ਪਰ ਇਹਦਾ ਟਾਈਮ ਨਾਲ ਇਲਾਜ ਹੋ ਜਾਂਦਾ ਤਾਂ ਸ਼ਾਇਦ ਬਿਹਤਰ ਸੀ, ਹਨਾ। ਨਾਲੇ ਇਹ ਵਿਚਾਰੀ ਗਊ ਦੀ ਜਾਈ ਦੁੱਖ ਭਰ ਰਹੀ ਹੈ, ਨਾਲੇ ਉੱਪਰ ਅਸੀਂ ਦੁੱਖ ਭਰ ਰਹੇ ਹਾਂ। ਦਿਨ 'ਚ ਤਿੰਨ ਤਿੰਨ ਡਾਕਟਰ ਆ ਰਹੇ ਨੇ, ਹਨਾ। ਤੇ ਜੇ ਕਿਸੇ, ਕਿਉਂਕਿ ਆਪਣੇ ਨਾ ਪਿੰਡਾਂ ਦੇ ਵਿੱਚ ਅਜੇ ਵੀ ਬਹੁਤ ਖਜ਼ਾਨਾ ਸਾਂਭਿਆ ਹੋਇਆ, ਮਤਲਬ ਦੇਸੀ ਵੈਦ ਹੁੰਦੇ ਨੇ ਜਿੱਦਾਂ, ਜਾਂ ਪਿੰਡ 'ਚ ਕਿਸੇ ਬੰਦੇ ਦੇ ਹੱਥ 'ਚ ਗੁਰ ਨਹੀਂ ਹੁੰਦਾ ਕਿ ਉਹ ਹਰੇਕ ਚੀਜ਼ ਦਾ ਉਹਦੇ ਕੋਲ ਇੱਕ ਘਰੇਲੂ ਨੁਸਖਾ ਹੁੰਦਾ। ਤੇ ਜੇ ਕਿਸੇ ਨੂੰ ਲੇਵੇ ਦੀ ਇਨਫੈਕਸ਼ਨ ਦਾ ਘਰੇਲੂ ਨੁਸਖਾ ਪਤਾ ਹੈ ਕਿ ਇਹਦੀ ਸੋਜ ਲਹਿ ਜੇ, ਤਾਂ ਪਲੀਜ਼ ਜ਼ਰੂਰ ਦੱਸਿਓ। ਤੇ ਬਾਕੀ ਮੈਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ ਫਟਕੜੀ ਤੇ ਮਤਲਬ ਨਿੰਮ ਦੇ ਪਾਣੀ ਨਾਲ ਲੇਵਾ ਧੋਈ ਚੱਲੋ, ਗਰਮ ਗਰਮ ਪਾਣੀ ਨਾਲ, ਕੋਸੇ ਕੋਸੇ ਨਾਲ, ਤਾਂ ਕਹਿੰਦੇ ਹੋ ਸਕਦਾ ਇਹ ਪੋਲਾ ਹੋ ਜੇ। ਪਰ ਇਹ ਪਰ ਇਹ ਲੇਵਾ ਪੋਲਾ ਹੋਊਗਾ ਮੈਨੂੰ ਲੱਗਦਾ ਨਹੀਂ, ਕਿਉਂਕਿ ਇਹਦਾ ਵਾਧਾ ਨਾ ਥੋੜਾ ਜ਼ਿਆਦਾ ਵੱਧ ਚੁੱਕਿਆ, ਕਿਉਂਕਿ ਸਾਨੂੰ ਪਤਾ ਨਹੀਂ ਸੀ, ਅਸੀਂ ਭਲਾਂ ਦੇ ਟੀਕੇ ਲਵਾਈ ਗਏ ਇਹਦੇ, ਹਾਲਾਂਕਿ ਭਲਾਂ ਹੈ ਨਹੀਂ ਸੀਗੀਆਂ, ਇਹਦੇ ਲੇਵੇ 'ਚ ਇਨਫੈਕਸ਼ਨ ਸੀ। ਉਹਦਾ ਪਤਾ ਸਾਨੂੰ ਉਦੋਂ ਲੱਗਿਆ ਜਦੋਂ ਮੋਰੀ ਹੋ ਗਈ ਤੇ ਮੋਰੀ ਵਿੱਚ ਦੀ ਪਾਕ ਚੱਲ ਪਈ। ਤੇ ਹੁਣ ਤੁਹਾਨੂੰ ਪਤਾ ਕਿ ਪਸ਼ੂਆਂ ਦੇ ਜੀ ਆ ਜਿਹੜੇ ਉਹ ਬਹੁਤ ਜਲਦੀ ਪੈਂਦੇ ਆ, ਹਨਾ। ਇਸ ਚੀਜ਼ ਦਾ ਵੀ ਡਰ ਹੈ ਕਿ ਦੇਖੋ ਆਪਾਂ ਪੈਸੇ ਲਾਏ ਆ, ਹਨਾ, ਜੇ ਜੀ ਪੈ ਗਏ ਤਾਂ ਕਿੰਨਾ ਦੁੱਖ ਭਰੂਗੀ ਗਾਂ। ਤੇ ਹੁਣ ਇਹਦਾ ਇਲਾਜ ਜਿਹੜਾ ਡਾਕਟਰੀ ਇਲਾਜ ਆ ਉਹ ਤਾਂ ਚੱਲ ਰਿਹਾ, ਪਰ ਜੇ ਕਿਸੇ ਨੂੰ ਘਰੇਲੂ ਨੁਸਖਾ ਪਤਾ ਹੋਵੇ ਤਾਂ ਪਲੀਜ਼ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਕੀ ਵੇਖਦੇ ਆ, ਪਰ ਐਂ ਆ ਨਾ ਵੀ ਜਦੋਂ ਕਿਸੇ ਪਸ਼ੂ ਨੂੰ ਕੋਈ ਬਿਮਾਰੀ ਹੁੰਦੀ ਆ, ਪਲੀਜ਼ ਆਪਾਂ ਨੂੰ ਦੱਸ ਦੇਣਾ ਚਾਹੀਦਾ ਤਾਂ ਕਿ ਉਹਦਾ ਪ੍ਰੋਪਰ ਟਰੀਟਮੈਂਟ ਹੋ ਸਕੇ, ਹਨਾ। ਤੇ ਬਾਕੀ ਵੇਖਦੇ ਆ ਅੱਗੇ ਕੀ ਬਣਦਾ। ਹਾਂਜੀ, ਆਪਾਂ ਉਸ ਦਿਨ ਤੁਹਾਨੂੰ ਦੱਸਿਆ ਸੀ ਕਿ ਆਪਣੇ ਜਿਹੜੇ ਇੱਧਰ ਕੱਦੂ ਕੁੱਦੂ ਲਾਏ ਹੋਏ ਆ, ਇਹ ਨਾ ਖਰਾਬ ਹੋਈ ਜਾਂਦੇ ਸੀ, ਤੇ ਇਹਨੂੰ ਕਿਸੇ ਨੇ ਕਮੈਂਟਾਂ 'ਚ ਦੱਸਿਆ ਸੀ, ਕਹਿੰਦੇ ਗੂਗਲ ਦੀ ਧੂਫ ਦੇ ਦੇ ਤੇ ਉਹਦੇ ਨਾਲ ਕਹਿੰਦੇ ਇਹ ਠੀਕ ਹੋ ਜਾਣਗੇ। ਤੇ ਉਹ ਆਪਾਂ ਦੇਤੀ ਸੀ, ਸਿਉਣਾ ਜਿਹਾ ਵੀ ਘੋਲ ਕੇ ਪਾਤਾ ਸੀ। ਹੁਣ ਆਪਾਂ ਵੇਖਦੇ ਆਂ ਵੀ ਇਹ ਠੀਕ ਹੋਏ ਆ ਕਿ ਹੋਏ ਨਹੀਂ। ਆਜੋ ਫਿਰ। ਹਾਂਜੀ, ਆਲਮੋਸਟ ਇਹ ਠੀਕ ਹੋ ਚੁੱਕੇ ਆ, ਕਿਉਂਕਿ ਜਿਹੜੇ ਨਵੇਂ ਲੱਗ ਰਹੇ ਆ ਨਾ ਉਹ ਬਹੁਤ ਸੋਹਣੇ ਲੱਗ ਰਹੇ ਨੇ, ਇਸ ਕਰਕੇ ਠੀਕ ਹੋ ਚੁੱਕੇ ਨੇ। ਤੇ ਇਹ ਆਪਣੇ ਮਿਰਚਾਂ ਲਾਈਆਂ ਹੋਈਆਂ ਸੀ ਬੂਟੇ ਮਿਰਚਾਂ ਦੇ, ਜਿਹੜੇ ਕਿ ਮਿਰਚਾਂ ਦਾ ਫਲ ਆ ਜਿਹੜਾ ਲੱਗ ਚੁੱਕਿਆ ਜੀ। ਮਿਰਚਾਂ ਵੀ ਲੱਗ ਚੁੱਕੀਆਂ ਨੇ ਬਹੁਤ ਸੋਹਣੀਆਂ। ਇਹ ਹਾਈਬ੍ਰਿਡ ਜੀਆਂ ਭਿੰਡੀਆਂ ਨੇ ਤੇ ਇਹਨਾਂ ਨੇ ਬਹੁਤ ਜਲਦੀ ਫਲ ਚੱਕਿਆ, ਕਿਉਂਕਿ ਬਹੁਤ ਛੋਟੇ ਬੂਟੇ ਆ ਇਹਨਾਂ ਦੇ। ਮੈਨੂੰ ਲੱਗਦਾ ਇਹਨਾਂ ਦੇ ਬੂਟੇ ਨਾ ਗਿੱਠ ਗਿੱਠ ਦੇ ਵੀ ਹੈ ਨਹੀਂ ਜਿਨ੍ਹਾਂ ਨੇ ਫਲ ਚੱਕ ਲਿਆ। ਤੇ ਇਹ ਹੈਗੀ ਆ ਵੱਡੇ ਕੱਦੂਆਂ ਦੀ ਬੱਲ ਜੀ। ਤੇ ਇੱਥੇ ਦੋ ਖੀਰਿਆਂ ਦੀਆਂ ਵੱਲਾਂ ਉੱਗੀਆਂ ਨੇ, ਜਿਹੜੀਆਂ ਕਿ ਹਲੇ ਬਸ ਉੱਗੀਆਂ ਹੀ ਉੱਗੀਆਂ ਹੀ ਆ, ਬਹੁਤ ਛੋਟੀਆਂ ਨੇ। ਇਹ ਹੈਗੀ ਆ ਖੀਰਿਆਂ ਦੀ ਬੱਲ, ਇੱਕ ਇੱਕ ਇਹ ਰਹੀ, ਇੱਕ ਇਹ ਰਹੀ, ਬਸ ਇਹ ਦੋ ਹੀ ਉੱਗੀਆਂ ਨੇ। ਲਾਈਆਂ ਬਹੁਤ ਸੀ ਪਰ ਉੱਗਰੇ ਦੋ ਹੀ ਆ। ਇਹ ਜੀ ਆਪਣਾ ਘਰ ਹੈ, ਆਪਣਾ ਨਹੀਂ ਸੌਰੀ, ਇਹ ਕਿਸੇ ਦੇ ਘਰ ਨੇ। ਪਾਪਾ ਜੀ ਜਾ ਰਹੇ ਨੇ ਜੀ ਕੱਸੀ ਤੇ ਡੇਲੀ ਗੇੜਾ ਲਾਉਣ ਵਾਸਤੇ, ਕਹਿੰਦੇ ਇੰਨੇ ਨਾਲ ਨਾ ਹੱਡ ਗੋਡੇ ਚੱਲਦੇ ਰਹਿੰਦੇ ਨੇ। ਇਹ ਡੇਲੀ ਜਾਂਦੇ ਨੇ, ਹਾਲਾਂਕਿ ਸਿਹਤ ਦੇ ਥੋੜੇ ਭਾਰੀ ਆ, ਪਰ ਫਿਰ ਵੀ ਤੋਰਾ ਫੇਰਾ ਬਹੁਤ ਕਰਦੇ ਆ, ਤਾਂ ਕਰਕੇ ਅਜੇ ਤੱਕ ਫਿੱਟ ਪਏ ਆ।
ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਵੀ ਗਾਂ ਸੀ ਜਿਹੜੀ ਆਪਣੀ ਉਹ ਮਰ ਚੁੱਕੀ ਆ ਤੇ ਇਹ ਉਹਦਾ ਬੱਚਾ ਹੈ, ਇਹਨੂੰ ਆਪਾਂ ਨਿੱਪਲ ਤੇ ਪਾਲ ਰਹੇ ਹਾਂ, ਡੇਲੀ ਇਹਨੂੰ ਦੁੱਧ ਪਿਆ ਦਿੰਨੇ ਆ। ਤਾਂ ਮੇਰੀ ਵੀਰੇ ਵਪਾਰੀ ਵੀਰਾਂ ਨੂੰ ਨਾ ਸਿਰਫ ਇੰਨੀ ਕੁ ਗੁਜ਼ਾਰਿਸ਼ ਹੈ ਵੀ ਦੇਖੋ ਤੁਸੀਂ ਵਪਾਰੀ ਹੋ, ਤੁਹਾਨੂੰ ਇੱਕ ਪਸ਼ੂ 'ਚ ਜੇ ਘਾਟਾ ਪੈ ਗਿਆ ਤਾਂ ਜ਼ਾਹਿਰ ਜੀ ਗੱਲ ਆ ਹਨਾ ਵੀ ਤੁਸੀਂ ਦੂਜੇ ਪਸ਼ੂ 'ਚੋਂ ਨਫਾ ਵੀ ਤਾਂ ਲਿਆ ਹੋਊਗਾ। ਤੇ ਇੱਕ ਜਿਹੜਾ ਮੱਧ ਵਰਗੀ ਕਿਸਾਨ ਆ, ਚਾਹੇ ਉਹ ਕੋਈ ਵੀ ਆ, ਤੁਸੀਂ ਸੋਚ ਕੇ ਵੇਖੋ ਵੀਰੇ ਉਹਨੇ ਪਸ਼ੂ ਕਿਵੇਂ ਲੈਤਾ ਹੋਊਗਾ ਹਨਾ। ਕਿਸੇ ਨੇ ਲੋਨ ਕਰਵਾਇਆ ਹੁੰਦਾ, ਕਿਸੇ ਨੇ ਵਿਆਜੂ ਪੈਸੇ ਫੜੇ ਹੁੰਦੇ ਨੇ, ਕਿਸੇ ਨੇ ਘਰੋਂ ਕੋਈ ਪਸ਼ੂ ਵੇਚਿਆ ਹੁੰਦਾ ਵੀ ਚਲੋ ਥਾਂ ਦੀ ਥਾਂ ਤੇ ਆਪਾਂ ਪਸ਼ੂ ਲਿਆ ਕੇ ਖੜਾ ਕਰ ਲਾਂਗੇ। ਇਹ ਵੀਰੇ ਇੱਕ ਵਾਰ ਦੇ ਘਾਟੇ ਪਏ ਨਾ ਉਹ ਬੰਦੇ ਨੂੰ ਦੋ ਤਿੰਨ ਸਾਲ ਤਾਂ ਉੱਠਣ ਨਹੀਂ ਦਿੰਦੇ ਹਨਾ, ਕਿਉਂਕਿ ਸਾਲੋਂ ਅੰਦਰ ਸਾਡੀ ਦੂਜੀ ਗਾਂ ਮਰ ਗਈ। ਮੈਂ ਦੋਸ਼ ਨਹੀਂ ਦਿੰਦੀ, ਚਲੋ ਸਾਡੀ ਕਿਸਮਤ ਆ, ਮਰ ਗਈ ਤਾਂ ਚਲੋ ਠੀਕ ਆ, ਕਿਉਂਕਿ ਆਪਾਂ ਪਾਸ ਕਰਕੇ ਲੈ ਕੇ ਆਏ ਸੀ ਹਨਾ। ਤੇ ਉਹ ਠੀਕ ਹੈ, ਅਗਲੇ ਨੇ ਝੂਠ ਬੋਲਤਾ ਵੀ ਇਹਦੇ ਭਲਾਂ ਪਈਆਂ ਨੇ, ਉਹ ਹੈਗੀ ਸੀ ਲੇਵੇ 'ਚ ਇਨਫੈਕਸ਼ਨ। ਜੇ ਉਹ ਸਾਨੂੰ ਦੱਸ ਵੀ ਦਿੰਦੇ ਵੀ ਬਾਈ ਇਹਦੇ ਲੇਵੇ 'ਚ ਇਨਫੈਕਸ਼ਨ ਆ, ਆਪਾਂ ਇਨਫੈਕਸ਼ਨ ਦਾ ਇਲਾਜ ਕਰਵਾਉਂਦੇ। ਅਸੀਂ ਭਲਾਂ ਦੇ ਟੀਕੇ ਲਵਾਈ ਗਏ ਕਿਉਂਕਿ ਪਤਾ ਹੀ ਨਹੀਂ ਸੀਗਾ। ਤੇ ਇਹ ਗਲਤ ਗੱਲ ਆ ਹਨਾ। ਇਹ ਹੁਣ ਬੇਜ਼ੁਬਾਨ ਆ, ਇਹ ਕਿਵੇਂ ਪਲੂਗਾ ਵਿਚਾਰਾ ਹਨਾ, ਅਸੀਂ ਇਹਨੂੰ ਨਿੱਪਲ ਨਾਲ ਪਾਲ ਰਹੇ ਆ। ਤੁਸੀਂ ਸਾਨੂੰ ਦੱਸੋ, ਨਾਲੇ ਤਾਂ ਉਹ ਰੱਬ ਦਾ ਜੀ ਗਿਆ ਹਨਾ, ਗਲਤ ਸਾਨੂੰ ਇਨਫੋਰਮੇਸ਼ਨ ਦੇਣ ਕਰਕੇ। ਆਪਾਂ ਚਲੋ ਭਰੋਸਾ ਕੀਤਾ ਕਿ ਬੰਦਾ ਜ਼ੁਬਾਨ ਵਾਲਾ ਹੈ, ਆਪਾਂ ਪਹਿਲਾਂ ਵੀ ਸੌਦੇ ਕੀਤੇ ਆ ਵੀ ਚਲੋ ਆਪਾਂ ਨੂੰ ਝੂਠ ਥੋੜਾ ਬੋਲੂ। ਇਹ ਭਰੋਸਾ ਨਾ ਬੰਦੇ ਨੂੰ ਮਰਵਾ ਦਿੰਦਾ ਹੈ ਹਨਾ। ਤੇ ਪਰ ਮੇਰੀ ਇੰਨੀ ਕੁ ਗੁਜ਼ਾਰਿਸ਼ ਹੈ ਕਿ ਪਲੀਜ਼ ਵੇਖਿਆ ਕਰੋ, ਇੱਕ ਮੱਧ ਵਰਗੀ ਕਿਸਾਨ ਨਾ ਬਹੁਤ ਮੁਸ਼ਕਲ ਨਾਲ ਪਸ਼ੂ ਲੈਂਦਾ, ਬਹੁਤ ਮਨ ਦੁਖੀ ਆ। ਚਲੋ ਕੋਈ ਨਾ ਹਨਾ, ਘਾਟੇ ਵਾਧੇ ਜਿਉਂਦੇ ਜੀਆਂ ਨੂੰ ਚੱਲੀ ਜਾਂਦੇ ਨੇ, ਪਰ ਐ ਨਾ ਕਰਿਆ ਕਰੋ ਪਲੀਜ਼। ਮੇਰੀ ਇੰਨੀ ਕੁ ਦਰਖਾਸਤ ਆ ਸਭ ਨੂੰ। ਤੇ ਅੱਗੇ ਤੋਂ ਪਲੀਜ਼ ਕਿਸੇ ਨੂੰ ਪਸ਼ੂ ਏਦਾਂ ਬਿਮਾਰ ਦੇਣ ਤੋਂ ਪਹਿਲਾਂ ਨਾ ਦੋ ਵਾਰ ਸੋਚ ਲਿਆ ਕਰੋ ਕਿ ਅਗਲੇ ਨੇ ਕਿਵੇਂ ਢਿੱਡ ਪੇਟ ਬੰਨ੍ਹ ਕੇ ਹਨਾ ਕੀ ਕੀ ਪਾਪੜ ਵੇਲ ਕੇ ਪੈਸੇ ਇਕੱਠੇ ਕੀਤੇ ਆ ਤੇ ਫੇਰ ਉਹ ਪਸ਼ੂ ਲੈਂਦਾ। ਤਾਂ ਬਸ ਮੈਂ ਇੰਨਾ ਹੀ ਕਹਿਣਾ ਸੀ।